ਮਜੀਠੀਆ ਜੇਲ੍ਹ ਚੋਂ ਬਾਹਰ ਨਿਕਲ ਗਿਆ। ਉਹ ਪੱਤਰਕਾਰ ਉਹਦੇ ਆਲੇ ਦੁਆਲੇ ਤੀ। ਉਹ ਮਜੀਠੀਆ ਕਹਿੰਦਾ ਕਹਿੰਦਾ ਭਗਵੰਤ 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 ਮਾਨ ਕਹਿੰਦਾ ਕਿ ਮਜੀਠੀਆ ਸਿਰਹਾਣਾ ਮੰਗਦਾ। ਉਹ ਮਾਂ ਦੇ ਪੁੱਤ, ਮਜੀਠੀਆ ਕਹਿੰਦਾ, ਮਾਂ ਦੇ ਪੁੱਤਾ, ਸਿਰਹਾਣੇ ਤਿੰਨ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿਹਤੇ ਭਗਵੰਤ ਮਾਨ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਕੇਜਰੀਵਾਲ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਇੱਕ ਮੈਂ ਆਪਣੇ ਉਹ ਸਿਰ ਦੇ ਥੱਲੇ ਦਿੱਤਾ ਸੀ ਜਿਹਤੇ ਮੈਂ ਆਪਣੀ ਘਰ ਵਾਲੀ ਦਾ ਨਾਂ ਲਿਖਿਆ ਸੀ। ਆਉਣ ਵਾਲੀ ਸਰਕਾਰ ਮਜੀਠੀਆ ਦੀ ਆ, ਅਕਾਲੀਆਂ ਦੀ ਆ, ਵੱਡੇ ਬਾਦਲ ਹੋਰਾਂ ਦੀ ਆ, ਬਾਦਲ ਹੋਰਾਂ ਦੀ। ਉਹ ਕੀ ਕਹਿੰਦੇ ਨੇ, ਉਦੋਂ ਤਾਂ ਜਦੋਂ ਘਰੇ ਗਿਆ, ਹਾਰ ਪੈ ਰਹੇ ਉਹਦੇ, ਗੱਡੀਆਂ ਪਿੱਛੇ ਪਿੱਛੇ ਸਾਰੇ ਕਿਤੇ। ਆਉਣ ਵਾਲੀ ਸਰਕਾਰ ਬਾਦਲ ਦੀ ਹੈ, ਆਉਣ ਵਾਲੀ ਸਰਕਾਰ ਪੱਕਾ ਬਾਦਲ ਹੋਰਾਂ ਦੀ ਹੈ। ਮਜੀਠੀਆ ਕਹਿੰਦਾ ਥਾਪੀ ਮਾਰ ਕੇ ਕਿ ਮੇਰੇ ਪਤਨੀ ਰੰਗਲੇ ਪੰਜਾਬ ਨੂੰ ਕਹਿ ਦਿਓ ਟਾਈਗਰ ਹਲੇ ਜਿਉਂਦਾ ਹੈ। ਜੇਲ੍ਹ 'ਚ ਵੀ ਬਹੁਤ ਟਾਈਮ ਲਾਇਆ ਹੈ ਉਹ, ਛੇ ਸੱਤ ਪਤਾ ਨਹੀਂ ਇੰਨੇ ਕੁ ਮਹੀਨੇ, ਮੈਨੂੰ ਪਤਾ ਨਹੀਂ ਹੁਣ ਜ਼ਿਆਦਾ, ਮੈਂ ਛੇ ਸੱਤ ਕਹਿ ਸਕਦਾ, ਪਤਾ ਨਹੀਂ ਘੱਟ ਵੀ ਲਾਏ ਹੋਣਗੇ, ਜ਼ਿਆਦਾ ਵੀ ਲਾਏ ਹੋਣਗੇ, ਮੈਨੂੰ ਕੀ ਪਤਾ। ਅਤੇ ਮਾੜੀ ਤੇ ਬਾਬਾ ਆ ਰੱਖਿਆ, ਮਾੜੀ ਤੇ ਬਾਬਾ ਆ ਰੱਖਿਆ, ਉਹ ਕਥਾ ਕਰਦਾ, ਕਥਾ ਕਹਿੰਦਾ ਬਹੁਤ ਵਧੀਆ ਸੁਣਾਉਂਦਾ ਉਹ ਬਾਬਾ।